ਮੈਮ, ਕੀ ਨਾਮ ਹੈ?
ਡਾਕਟਰ ਪ੍ਰਭਜੋਤ ਜੱਬਲ।
ਕਿੱਥੋਂ ਦੀ ਆਏ ਹੋ ਮੈਮ?
ਕਪੂਰਥਲਾ ਜ਼ਿਲ੍ਹਾ।
ਮੈਮ, ਕੀ ਮੰਗ ਹੈ ਜੋ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੇ ਕੀ ਰਣਨੀਤੀ ਹੈ?
ਸਰ, ਇੱਕੋ ਹੀ ਮੰਗ ਹੈ ਜੋ ਕਿ ਪੰਦਰਾਂ ਵੀਹ ਸਾਲਾਂ ਤੋਂ ਚੱਲ ਰਹੀ ਹੈ ਕਿ ਸਾਨੂੰ ਪੱਕੇ ਕਰ ਦਿਓ। ਔਰ ਇਹਨਾਂ ਨੇ ਸਾਨੂੰ ਵਾਅਦਾ ਵੀ ਕੀਤਾ ਸੀ, ਫੋਟੋਆਂ ਵੀ ਖਿਚਾਈਆਂ, ਸਾਡੀ ਰੈਲੀ ਤੇ ਆ ਗਈਆਂ, ਤੇ ਅੱਜ ਅੱਜ ਉਹ ਆਪਣੀ ਜਿਹੜੀ ਜ਼ੁਬਾਨ ਹੈ ਉਹ ਤੋਂ ਮੁੱਕਰ ਰਹੇ ਆ। ਜਿਵੇਂ ਕਿ ਮੰਤਰੀ ਸਾਹਿਬ ਨੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਮੀਟਿੰਗ ਕਰਨੀ ਸੀਗੀ, ਮੀਟਿੰਗ ਕੀਤੀ ਨਹੀਂ ਹੈ। ਔਰ ਮੀਟਿੰਗ ਕੱਟ ਆਪ ਸੱਦਾ ਦੇ ਕੇ ਆਪ ਭੱਜ ਗਏ ਨੇ, ਜਿਹਦੇ ਲਈ ਅਸੀਂ ਤਾਲੇ ਲਿਆਂਦੇ ਨੇ, ਜੋ ਵਿਧਾਨ ਸਭਾ 'ਚ ਉਹਨਾਂ ਨੇ ਅੱਗੇ ਦੇਣ ਨੂੰ ਕਿਹਾ ਸੀਗਾ ਕਿ ਕੋਈ ਭੱਜੇ ਨਾ, ਤਾਂ ਕਿ ਪਹਿਲਾ ਤਾਲਾ ਉਹਨਾਂ ਨੂੰ ਲਗਾ ਦਿੱਤਾ ਜਾਵੇ। ਸਰ, ਤੁਸੀਂ ਇਹ ਜਿਹੜੀ ਸਰਕਾਰ ਹੈ ਜਿਹੜੀ ਪ੍ਰਚਾਰ ਕਰ ਰਹੀ ਹੈ ਸਿਹਤ ਸਹੂਲਤਾਂ ਦੀ, ਸਰਕਾਰ ਆਪਣੇ ਦੁਆਰ ਹੈ ਨਾ, ਉਹਦੇ ਨਾਲ ਅਸੀਂ ਸਾਰੇ ਉਹ ਜਿਹੜਾ ਦੇ ਰਹੇ ਹਾਂ, ਇਹਨਾਂ ਨੂੰ ਸਹੂਲਤਾਂ ਦੇ ਰਹੇ ਹਾਂ, ਪਰ ਜਦੋਂ ਅਸੀਂ ਇਹਨਾਂ ਦੇ ਦੁਆਰ ਆਉਂਦੇ ਹਾਂ, ਇਹ ਕਿਹੋ ਜਿਹਾ ਸਲੂਕ ਕਰਦੇ ਨੇ। ਸਾਨੂੰ ਛੇ ਤਰੀਕ ਨੂੰ ਪਤਾ ਲੱਗ ਗਿਆ ਤਾਂ ਅੱਜ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਇਹ ਕਿਹੋ ਜਿਹਾ ਸਲੂਕ ਆ।
ਕੀ ਰਣਨੀਤੀ ਕੀ ਰਹੇਗੀ? ਕੀ ਇੱਥੇ ਸਮਾਪਤ ਕਰੋਗੇ ਜਾਂ ਮਾਰਚ ਕਰੋਗੇ?
ਸਰ, ਮਾਰਚ ਕਰਨਾ ਹੈ। ਨਹੀਂ, ਮਾਰਚ ਕਰਾਂਗੇ ਸਰ, ਸਿਹਤ ਮੰਤਰੀ ਦਾ ਕਰਾਓ।
ਕੋਈ ਮੀਟਿੰਗ ਨਾਲ ਹੋਈ ਸੀ ਤੁਹਾਡੀ ਮੰਤਰੀ ਨਾਲ ਕੋਈ?
ਸਰ, ਛੇ ਤਰੀਕ ਦੀ ਮੀਟਿੰਗ ਸੀ ਸੀਐਮ ਸਾਹਿਬ ਦੇ ਸੱਦੇ ਦੇ, ਪਹਿਲਾਂ ਬਾਈ ਦੀ ਸੀ, ਕੈਂਸਲ ਕਰ ਦਿੱਤੀ ਗਈ, ਪੋਸਟਪੋਨ ਕਰ ਦਿੱਤੀ ਗਈ। ਅਸੀਂ ਆਪਣੀ ਰੈਲੀ ਰੋਕੀ। ਉਸ ਤੋਂ ਬਾਅਦ ਫਿਰ ਛੇ ਮਾਰਚ ਮਾਰਚ ਨੂੰ ਬੁਲਾਇਆ ਤੇ ਡਾਕਟਰ ਸਾਹਿਬ ਹੁਣੀ ਸ਼ਾਮ ਤੱਕ ਯੂਨੀਅਨ ਵੇਟ ਕਰਦੀ ਰਹੀ, ਪਰ ਉਹਨਾਂ ਨੇ ਮੀਟਿੰਗ ਨਹੀਂ ਕੀਤੀ।
ਕੀ ਲੱਗਦਾ ਅੱਜ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹੋ ਕਿ ਸਿੱਟਾ ਨਿਕਲ ਸਕਦਾ ਤੁਹਾਡੀ ਕੋਈ ਸੁਣਵਾਈ ਦਾ?
ਸਰ, ਸਿੱਟਾ ਤਾਂ ਸਾਡਾ ਪੰਦਰਾਂ ਵੀਹ ਸਾਲਾਂ ਤੋਂ, ਇਸ ਤਾਂ ਹੁਣ ਸਾਡੇ ਨਾਅਰੇ ਵੀ ਜਿਹੜੇ ਕਦੀ ਚੰਨੀ ਨਿਕਲ ਆਉਂਦਾ, ਕਦੀ ਬਾਦਲ ਨਿਕਲ ਆਉਂਦਾ, ਕਦੀ ਕੋਈ ਮੋਇਆ ਨਿਕਲ ਆਉਂਦਾ। ਹੁਣ ਇਹਨਾਂ ਨੂੰ ਵੀ ਰੱਟ ਰਹੇ ਹਾਂ ਅਸੀਂ ਹੌਲੀ ਹੌਲੀ। ਅਸੀਂ ਚਾਹੁੰਦੇ ਕਿ ਇਹ ਖਤਮ ਹੋਵੇ, ਇਹ ਜਿਹੜਾ ਚੀਜ਼ ਅਸੀਂ ਚਾਹੁੰਦੇ ਖਤਮ ਹੋਵੇ, ਕਿਉਂਕਿ ਇਹ ਸਰਕਾਰ ਜਿਹੜੀ ਹੈ ਭਗਤ ਸਿੰਘ ਦੀ ਇੱਕ ਐਗਜ਼ਾਮਪਲ ਦਿੰਦੀ ਹੈ। ਉਹ ਗੁਲਾਮੀ ਨਹੀਂ ਸੀ ਚਾਹੁੰਦਾ ਹੈਗਾ, ਅਸੀਂ ਗੁਲਾਮ ਆ ਪੰਦਰਾਂ ਵੀਹ ਸਾਲਾਂ ਦੇ। ਅਸੀਂ ਚਾਹੁੰਦੇ ਹਾਂ ਕਿ ਇਹ ਕਲੰਕ ਜਿਹੜਾ ਹੈ ਸਾਡੇ ਸਾਰੇ ਮੱਥੇ ਤੋਂ ਲੱਥੇ।
ਲੇਕਿਨ ਸਰਕਾਰ ਤੋਂ ਦਾਅਵੇ ਕਰ ਰਹੀ ਹੈ ਅਸੀਂ ਜੋ ਸੱਤਾ 'ਚ ਅਸੀਂ ਪੂਰੇ ਕੀਤੇ ਸੀ, ਨੌਕਰੀਆਂ ਦਿੱਤੀਆਂ, ਸਿਹਤ ਵੀ ਦਿੱਤੀ ਤੇ ਐਜੂਕੇਸ਼ਨ ਦਿੱਤਾ।
ਸਰ ਫਿਰ ਇਹ ਸਰ ਫਿਰ ਅਸੀਂ ਦਰੀਆਂ ਤੇ ਕਿਉਂ ਆ?
ਸਰ, ਡੇਢ ਲੱਖ ਦਾ ਜਿਹੜੀ ਉੱਥੋਂ ਆਵਾਜ਼ ਆਉਂਦੀ ਹੈ ਸਟੇਜ ਦੇ ਵਿੱਚੋਂ ਕਿ ਇਹ ਸਰਕਾਰੀ ਮੁਲਾਜ਼ਮ ਡੇਢ ਲੱਖ ਲੈ ਰਹੇ ਨੇ, ਡੇਢ ਲੱਖ ਲੈ ਰਹੇ ਨੇ, ਲੋਕਾਂ ਤੱਕ ਇਹ ਮੈਸੇਜ ਜਾਂਦਾ ਹੈ ਕਿ ਜੋ ਵੀ ਸਰਕਾਰੀ ਦਾਇਰੇ 'ਚ ਕੰਮ ਕਰ ਰਿਹਾ ਉਹ ਡੇਢ ਲੱਖ ਲੈ ਰਿਹਾ ਆ। ਪੱਚੀ ਪਰਸੈਂਟ ਸਟਾਫ ਜਿਹੜਾ ਆ ਉਹ ਸਿਰਫ ਰੈਗੂਲਰ ਆ, ਪੱਚੀ ਤੋਂ ਤੀਹ ਪਰਸੈਂਟ, ਬਾਕੀ ਸਾਰੇ ਜਿਹੜੇ ਆ, ਖਾਸ ਕਰਕੇ ਸਿਹਤ ਵਿਭਾਗ ਦੇ ਵਿੱਚ ਪਝੱਤਰ ਪਰਸੈਂਟ, ਸੱਤਰ ਤੋਂ ਪਝੱਤਰ ਪਰਸੈਂਟ ਐਨ ਐਚ ਐਮ ਆ, ਆਊਟਸੋਰਸਿੰਗ ਆ ਔਰ ਨੈਕੋ, ਡੀ ਐਡਿਕਸ਼ਨ ਕੰਪਨੀਆਂ ਦੇ ਥਰੂ ਇਹ ਸਾਰੇ ਰੱਖੇ ਹੋਏ ਨੇ, ਸਾਰੇ ਹੀ ਕੱਚੇ ਨੇ। ਕਿਸੇ ਲੋਕਾਂ ਨੂੰ ਨਹੀਂ ਪਤਾ ਕਿ ਜਿਹੜੀ ਆਸ਼ਾ ਜਾਂ ਏ ਐਨ ਐਮ ਜਾਂ ਡਾਕਟਰ ਉਹਨੂੰ ਡੀਲ ਕਰਦਾ ਆ ਉਹ ਕੱਚਾ ਮੁਲਾਜ਼ਮ ਹੈ, ਡੇਢ ਲੱਖ ਤਨਖਾਹ ਨਹੀਂ ਲੈਂਦਾ, ਵੀਹ ਪੱਚੀ ਹਜ਼ਾਰ ਤਨਖਾਹ, ਔਰ ਮੁੱਢਲੀ ਤਨਖਾਹ ਅੱਜ ਵੀ ਉਨੀ ਹੈ ਜਿੰਨੀ ਪਹਿਲਾਂ ਸੀ। ਸਕੇਲ ਵੀ ਰਿਵਾਈਜ਼ ਨਹੀਂ ਕੀਤੀ।
ਤੁਸੀਂ ਤਾਲੇ ਦੀ ਗੱਲ ਕੀਤੀ ਹੈ, ਤਾਲਾ ਕਿੱਥੇ ਲਾਓਗੇ?
ਸਰ, ਇੱਕ ਤਾਂ ਜਦੋਂ ਮੀਟਿੰਗ ਅਗਲੀ ਵਾਰ ਬੁਲਾਉਣਗੇ ਉਸ ਕਮਰੇ ਨੂੰ ਲਾਵਾਂਗੇ ਤਾਂ ਕਿ ਭੱਜਣ ਨਾ, ਹੱਲ ਕਰਨ, ਨਹੀਂ ਤਾਂ ਫਿਰ ਦੂਜਾ ਹੱਥ 'ਚ ਫੜਾਵਾਂਗੇ ਕਿ ਨੈਸ਼ਨਲ ਹੈਲਥ ਮਿਸ਼ਨ ਬੰਦ ਕਰ ਦਿਓ, ਜਿੰਦਰਾ ਲਾ ਦਿਓ।
ਠੀਕ ਹੈ। ਕੀ ਨਾਮ ਹੈ?
ਅ, ਮੇਰਾ ਨਾਮ ਡਾਕਟਰ ਵਾਹਿਦ ਹੈ, President, National Health Mission Employee Union Punjab. ਅ,
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੇ ਕੀ ਰਣਨੀਤੀ ਹੈ?
ਦੇਖੋ, ਇਹ ਸਾਨੂੰ ਭਲੀ ਭਾਂਤ ਪਤਾ ਹੈ ਕਿ ਜਿਹੜੇ ਕੰਟਰੈਕਚੁਅਲ ਕੱਚੇ ਕੰਮੇ ਹੁੰਦੇ ਨੇ, ਉਹਨਾਂ ਦੀਆਂ ਮੰਗਾਂ ਇੱਕੋ ਹੀ ਹੁੰਦੀਆਂ ਨੇ ਕਿ ਸਾਨੂੰ ਜਿਹੜਾ ਸਾਡਾ ਸਮਾਜ ਦੇ ਵਿੱਚ ਸ਼ੋਸ਼ਣ ਹੋ ਰਿਹਾ ਹੈ, ਉਹ ਸ਼ੋਸ਼ਣ ਬੰਦ ਕਰਕੇ ਸਾਨੂੰ ਬਰਾਬਰ ਦੇ ਹੱਕ ਮਿਲਣ। ਉਹਨਾਂ ਹੱਕਾਂ ਨੂੰ ਲੈਣ ਲਈ ਅੱਜ ਅਸੀਂ ਆਏ ਹਾਂ। ਸਾਡੇ ਮਹਿਕਮੇ ਦੇ ਜਿਹੜੇ ਮੰਤਰੀ ਨੇ, ਸਿਹਤ ਮੰਤਰੀ ਡਾਕਟਰ ਬਲਵੀਰ ਜੀ, ਉਹਨਾਂ ਦੇ ਅ, ਕੋਠੀ ਦੇ ਬਾਹਰ ਅਸੀਂ ਅੱਜ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹ ਦੋ ਹੀ ਨੇ। ਇੱਕ ਤਾਂ ਪਹਿਲੀ ਮੰਗ ਇਹ ਹੈ ਕਿ ਨੈਸ਼ਨਲ ਹੈਲਥ ਮਿਸ਼ਨ ਜਾਂ ਏਡਜ਼ ਕੰਟਰੋਲ ਸੁਸਾਇਟੀ ਜਾਂ ਡੀ ਐਡਿਕਸ਼ਨ ਜਿਹੜੀ ਯੂਨੀਅਨ ਹੈ, ਸਾਡੀ ਤਿੰਨਾਂ ਯੂਨੀਅਨਾਂ ਦੀ ਇੱਕੋ ਹੀ ਮੰਗ ਹੈ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਸਰਕਾਰ ਬਿਨਾਂ ਭੇਦਭਾਵ ਤੋਂ, ਬਿਨਾਂ ਕੋਈ ਸ਼ਰਤ ਲਗਾਏ ਰੈਗੂਲਰ ਕਰੇ। ਦੂਸਰੀ ਸਾਡੀ ਮੰਗ ਇਹ ਹੈਗੀ ਹੈ ਕਿ ਸਾਡੀਆਂ ਜਿਹੜੀਆਂ ਤਨਖਾਹਾਂ ਨੇ ਕੰਟਰੈਕਚੁਅਲ ਸਟਾਫ ਦੀਆਂ, ਖਾਸ ਤੌਰ ਤੇ ਸਿਹਤ ਮਹਿਕਮੇ 'ਚ, ਉਹਨਾਂ ਤਨਖਾਹਾਂ ਦੇ ਵਿੱਚ ਤੇ ਰੈਗੂਲਰ ਸਾਡੇ ਜਿਹੜੇ ਸਾਥੀ ਨੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਚਾਰ ਪੰਜ ਗੁਣਾ ਦਾ ਫਰਕ ਹੈ। ਯੋਗਤਾ ਸਾਡੀ ਬਰਾਬਰ ਹੈ, ਉਸੇ ਕੁਰਸੀ ਤੇ ਬੈਠ ਕੇ ਅਸੀਂ ਕੰਮ ਕਰਦੇ ਹਾਂ ਔਰ ਸਾਡੀਆਂ ਡਿਊਟੀ ਆਵਰਸ, ਰੋਸਟਰ ਸੇਮ ਨੇ, ਬਟ ਤਨਖਾਹਾਂ ਦੇ ਵਿੱਚ ਬਹੁਤ ਵੱਡਾ ਫਰਕ ਹੈ। ਸੋ ਅਸੀਂ ਅੱਜ ਸਰਕਾਰ ਦੇ ਖਿਲਾਫ ਆਪਣੀਆਂ ਕੁਰਸੀਆਂ ਤੋਂ ਉੱਠ ਕੇ, ਚਾਹੇ ਉਹ ਡਾਕਟਰਸ ਨੇ, ਚਾਹੇ ਉਹ ਸਟਾਫ ਨਰਸਜ਼ ਨੇ, ਚਾਹੇ ਉਹ ਸੀ ਐਚ ਓ ਸਾਥੀ ਨੇ, ਚਾਹੇ ਉਹ ਦਫ਼ਤਰੀ ਸਟਾਫ ਹੈ, ਟੀ ਬੀ ਦਾ ਸਟਾਫ ਹੈ, ਏਡਜ਼ ਦਾ ਸਟਾਫ ਹੈ ਜਾਂ ਡੀ ਐਡਿਕਸ਼ਨ ਸੈਂਟਰ ਨੇ ਜਿੰਨੇ ਪੰਜਾਬ 'ਚ, ਉਹਨਾਂ ਦੇ ਮੁਲਾਜ਼ਮਾਂ ਨੇ ਇੱਕ ਸਾਂਝੇ ਮੰਚ ਤੇ ਇਕੱਠੇ ਹੋਏ ਹਾਂ ਅਸੀਂ। ਸਾਡੀਆਂ ਜੇ ਸਾਡੀ ਸਰਕਾਰ ਤੋਂ ਇੱਕੋ ਇੱਕ ਮੰਗ ਹੈ ਕਿ ਜਿਹੜਾ ਕੱਚੇ ਕਾਮਿਆਂ ਨਾਲ ਭੇਦਭਾਵ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ ਤੇ ਸਾਡੇ ਜਿਹੜੇ ਬਣਦੀਆਂ ਜਾਇਜ਼ ਹੱਕੀ ਮੰਗਾਂ ਨੇ, ਉਹਨਾਂ ਨੂੰ ਸਰਕਾਰ ਪੂਰਾ ਕਰੇ।
ਕਿੰਨੀ ਸਾਲ ਤੋਂ ਸੇਵਾਵਾਂ ਨਿਭਾ ਰਹੇ ਹੋ?
ਦੇਖੋ, ਜੇ ਮੈਂ ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਕਰਾਂ ਤਾਂ ਨੈਸ਼ਨਲ ਹੈਲਥ ਮਿਸ਼ਨ ਦੋ ਹਜ਼ਾਰ ਸੱਤ ਤੋਂ ਕੰਮ ਕਰ ਰਿਹਾ ਪੰਜਾਬ 'ਚ, ਔਰ ਇੱਕ ਬਹੁਤ ਇਹਦੇ ਵਿੱਚ ਸਰਕਾਰ ਦੇ ਕੋਲੇ ਇੱਕ ਬੜਾ ਵੱਡਾ ਪੋਜ਼ੀਟਿਵ ਪੁਆਇੰਟ ਸਾਡਾ ਇਹ ਹੈਗਾ ਕਿ ਨੈਸ਼ਨਲ ਹੈਲਥ ਮਿਸ਼ਨ ਦੀ ਜਿੰਨੀ ਭਰਤੀ ਹੈ, ਸਾਰੀ ਦੀ ਸਾਰੀ ਭਰਤੀ ਫੇਅਰ ਹੈ, ਯੋਗ ਪ੍ਰਣਾਲੀ ਰਾਹੀਂ ਭਰਤੀ ਕੀਤਾ ਗਿਆ ਸਟਾਫ ਹੈ। ਬਾਕਾਇਦਾ ਅਖਬਾਰਾਂ 'ਚ ਪੋਸਟਾਂ ਪਬਲਿਸ਼ ਹੋਈਆਂ ਨੇ, ਬਾਕਾਇਦਾ ਪੇਪਰ ਲਏ ਗਏ ਨੇ, ਬਾਕਾਇਦਾ ਇੱਕ ਸਟੈਂਡਰਡ ਮੈਰਿਟ ਬਣੀ ਹੈ, ਉਸ ਤੋਂ ਬਾਅਦ ਇਹ ਸਟਾਫ ਭਰਤੀ ਹੋਇਆ। ਸੋ ਸਾਡੀ ਜੇ ਭਰਤੀ ਇੰਨੇ ਵਧੀਆ ਤਰੀਕੇ ਨਾਲ ਹੋਈ ਹੈ, ਸਾਡੀਆਂ ਯੋਗਤਾਵਾਂ ਵੀ ਉਹੀ ਨੇ ਜਿਹੜੀਆਂ ਰੈਗੂਲਰ ਵਾਲਿਆਂ ਦੀਆਂ ਨੇ, ਅਸੀਂ ਕੰਮ ਵੀ ਉਹੀ ਕਰਦੇ ਹਾਂ ਜਿਹੜੇ ਰੈਗੂਲਰ ਵਾਲੇ ਕਰਦੇ ਨੇ।
ਕੋਈ ਗੱਲਬਾਤ ਹੋਈ ਸੀ ਤੁਹਾਡੀ ਪਹਿਲਾਂ ਮੀਟਿੰਗ ਹੋਈ ਸੀ ਹੈਲਥ ਸੈਂਟਰ?
ਦੇਖੋ, ਮੈਂ ਬੜੇ ਅਫਸੋਸ ਨਾਲ ਕਹਿਣਾ ਚਾਹਾਂਗਾ ਕਿ ਇਸ ਸਰਕਾਰ ਦਾ ਜਿਹੜਾ ਮੁਲਾਜ਼ਮਾਂ ਪ੍ਰਤੀ ਪ੍ਰਤੀ ਰਵੱਈਆ ਉਹ ਬੜਾ ਮੰਦਭਾਗਾ ਹੈ। ਸਰਕਾਰ ਬਾਰ-ਬਾਰ ਬਾਰ-ਬਾਰ ਮੀਟਿੰਗਾਂ ਬੁਲਾਉਂਦੀ ਹੈ, ਮੀਟਿੰਗਾਂ ਤੇ ਬੁਲਾ ਕੇ ਮੁਲਾਜ਼ਮਾਂ ਦੀ ਪਿੱਠ ਤੇ ਆਪਣਾ ਮੂੰਹ ਕੈਮਰਿਆਂ ਵੱਲ ਕਰਕੇ ਫੋਟੋਆਂ ਵੀ ਖਿਚਾਉਂਦੀ ਹੈ, ਪਰ ਮੰਗ ਕੋਈ ਨਹੀਂ ਮੰਗਦੀ ਮੰਨਦੀ।
ਸਰਕਾਰ ਤੋਂ ਦਾਅਵੇ ਕਰ ਰਹੀ ਹੈ ਕਿ ਹੈਲਥ ਐਜੂਕੇਸ਼ਨ ਨੂੰ ਲਾ ਲਈਏ ਜਾਂ ਹੈਲਥ ਨੂੰ ਲਈ ਅਸੀਂ ਵਧੀਆ ਕੰਮ ਕੀਤਾ।
ਦੇਖੋ, ਅਫਸੋਸ ਦੀ ਗੱਲ ਇਹ ਹੈ ਕਿ ਕਿਸੇ ਵੀ ਸਰਕਾਰ 'ਚ ਦੋ ਮਹਿਕਮੇ ਸਭ ਤੋਂ ਵੱਡੇ ਹੁੰਦੇ ਨੇ ਜਿਹੜੇ ਪਬਲਿਕ ਡੀਲਿੰਗ 'ਚ ਹੁੰਦੇ ਨੇ, ਸਿੱਖਿਆ ਤੇ ਸਿਹਤ। ਸੋ ਅੱਜ ਸਿਹਤ ਵਿਭਾਗ ਤਾਂ ਲਗਭਗ ਸੱਤਰ ਪਰਸੈਂਟ ਇੱਥੇ ਇਕੱਠਾ ਹੋਇਆ ਹੋਇਆ। ਸੋ ਜੇ ਸਰਕਾਰ ਇਹ ਕਹਿੰਦੀ ਹੈ ਕਿ ਸਿਹਤ ਵਾਲਿਆਂ ਦਾ ਅਸੀਂ ਬਹੁਤ ਕੁਝ ਕਰ ਰਹੇ ਹਾਂ, ਤੇ ਸਿਹਤ ਵਾਲਿਆਂ ਦਾ ਜੇ ਬਹੁਤ ਕੁਝ ਕਰਨਾ ਤਾਂ ਪਹਿਲਾਂ ਜਿਹੜੇ ਸਿਹਤ ਮੁਲਾਜ਼ਮ ਨੇ ਉਹਨਾਂ ਦੀ ਸਿਹਤ ਬਾਰੇ ਤਾਂ ਸਰਕਾਰ ਸੋਚੇ। ਕੀ ਇਹ ਪੋਸੀਬਲ ਹੈ ਕਿ ਇੱਕ ਪੰਦਰਾਂ ਹਜ਼ਾਰ ਲੈਣ ਵਾਲਾ,
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਗ੍ਰੀਨ ਪੈਨ ਲੱਗੇਗਾ, ਧਰਨੇ ਨਹੀਂ ਲੱਗਣਗੇ, ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਉਹਨਾਂ ਦੇ ਖਿਲਾਫ।
ਹੁਣ ਅਸੀਂ ਤਾਂ ਲਗਾਤਾਰ ਕਰ ਰਹੇ ਹਾਂ ਮੀਟਿੰਗਾਂ। ਪਹਿਲੀ ਸਰਕਾਰ ਤੇ ਹੁਣ ਦੀ ਸਰਕਾਰ 'ਚ ਇਹ ਫਰਕ ਆ ਗਿਆ ਕਿ ਪਹਿਲਾਂ ਮੀਟਿੰਗਾਂ ਬੁਲਾ ਕੇ ਮੀਟਿੰਗ ਕਰਕੇ ਗੱਲਬਾਤ ਸੁਣੀ ਜਾਂਦੀ ਸੀ ਤੇ ਜੋ ਜਾਇਜ਼ ਸੀਗਾ ਉਹ ਕਿਸੇ ਨਾ ਕਿਸੇ ਹੱਦ ਤੱਕ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਬਟ ਹੁਣ ਤਾਂ ਬਦਲਾਅ ਇਸ ਲੈਵਲ ਤੱਕ ਆ ਗਿਆ ਕਿ ਮੀਟਿੰਗ ਆਪ ਹੀ ਬੁਲਾ ਲੈਂਦੇ ਨੇ, ਲਿਖਤੀ ਰੂਪ 'ਚ ਮੀਟਿੰਗਾਂ ਦਿੰਦੇ ਨੇ ਤੇ ਮੀਟਿੰਗ ਉੱਥੇ ਗਿਆ ਤੋਂ ਕਰਦੇ ਨਹੀਂ ਹੈ।
ਹੁਣ ਕੀ ਰਣਨੀਤੀ ਰਹੇਗੀ? ਕੋਠੀ ਦਾ ਘੇਰਾਵ ਕਰੋਗੇ ਜਾਂ ਕਿ ਇੱਥੇ ਹੀ ਸਮਾਪਤ ਹੋਏਗੀ?
ਰਣਾ ਰਣਨੀਤੀ ਸਾਡੀ ਇਹੀ ਹੈ ਕਿ ਅਸੀਂ ਨਹੀਂ ਨਹੀਂ ਅਸੀਂ ਇੱਥੋਂ ਹਜੇ ਸਾਡੇ ਕੁਝ ਸਾਥੀ ਪਿੱਛੇ ਆ ਰਹੇ ਨੇ, ਅਸੀਂ ਇੱਥੋਂ ਸਾਰੇ ਲਾਮਬੰਦ ਹੋ ਕੇ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਮਾਨਯੋਗ ਜਿਹੜੇ ਸਾਡੇ ਸਿਹਤ ਮੰਤਰੀ ਨੇ ਡਾਕਟਰ ਬਲਵੀਰ ਜੀ, ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਉਹਨਾਂ ਨੂੰ ਇਹ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੀ ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਨੇ ਉਹਨੂੰ ਲੈ ਕੇ ਜਿਹੜੇ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ, ਤਾਂ ਕਿ ਅਸੀਂ ਦੋ ਚਾਰ ਉਹਨਾਂ ਦੇ ਘਰ ਦੇ ਬਾਹਰ ਨਾਅਰੇ ਮਾਰ ਕੇ ਉਹਨਾਂ ਨੂੰ ਉਸ ਨੀਂਦ ਤੋਂ ਜਗਾ ਸਕੀਏ।